ਭਾਈ ਆ ਖੋਲੋਗੇ ਫੇਰ ਲੋਟ ਆਊ। ਓਕੇ ਆ ਕੰਮ, ਬੋਲੀਏ ਵੀਰੇ। ਚੌਂਕੀ ਮਾਨ ਬਾਜੀ ਸੁੱਟੀ ਸੀ ਵੀਹ ਤਰੀਕ ਨੂੰ, ਬਿਆਸੀ ਕਬੂਤਰ ਸੁੱਟੇ ਸੀ ਪੰਦਰਾਂ ਸੌ ਮੁੱਢ ਨੂੰ। ਕੋਈ ਰੋਟੀ ਦਾ ਖਰਚਾ ਨਹੀਂ ਸੀ, ਕੋਈ ਕੁਛ ਨਹੀਂ ਸੀਗਾ। ਇੱਕ ਲੱਖ ਤੇਈ ਹਜ਼ਾਰ ਰੁਪਈਆ ਬਣਿਆ ਸੀਗਾ। ਉਹ ਇੱਕ ਲੱਖ ਦਾ ਤੇਈ ਹਜ਼ਾਰ ਇਹਨਾਂ ਨੂੰ ਦੇਤਾ, ਠੀਕ ਆ। ਪੰਜਾਂ ਕਬੂਤਰਾਂ 'ਚ ਬਾਜੀ ਵੰਡੀ ਗਈ ਸੀ, ਠੀਕ ਆ। ਤਿੱਸਰ ਦੇ ਵਿੱਚ ਪੰਜ ਕਬੂਤਰਾਂ ਨੇ ਸਾਢੇ ਛੇ ਦਾ ਟਾਈਮ ਕਰਕੇ ਇਹਨਾਂ ਨੇ ਬਾਜੀ ਵੰਡ ਲਈ ਸੀਗੀ, ਠੀਕ ਆ। ਪਹਿਲਾ ਨੰਬਰ ਜਿਹੜੀ ਪਰਚੀ ਦੇ ਉੱਤੇ ਪਰਚੀਆਂ ਪਾਈਆਂ ਸੀ, ਪਹਿਲਾ ਨੰਬਰ ਨਿਕਲਿਆ ਵਾ, ਇਹ ਨਿਕਲਿਆ ਵਾ ਰਾਜੂ ਬਿੰਜਲ ਦਾ। ਦੂਜਾ ਨੰਬਰ ਨਿਕਲਿਆ ਬਿੰਦਰ ਗਿੱਲ ਦਾ, ਠੀਕ ਆ। ਤੇ ਬਾਜੀ ਬਾਕੀ ਬਾਈ ਦੱਸੋ ਵੀ ਬਾਜੀ ਕਿਵੇਂ ਲੱਗੀ?
ਇੱਕ ਨੰਬਰ ਬਾਜੀ ਵੀਰੇ।
ਕਿਸੇ ਨਾਲ ਵੀਰੇ ਪੱਖਪਾਤ ਨਹੀਂ ਕੀਤਾ ਕੋਈ, ਕਿਸੇ ਨਾਲ ਕੋਈ ਗੱਲ ਨਹੀਂ, ਠੀਕ ਆ। ਸਾਰਿਆਂ ਨੂੰ ਆਪਾਂ ਆਪਦੇ ਤੱਕੜੀ ਤੇ ਸਹੀ ਤੋਲਿਆ। ਕੋਈ ਕਾਪੀ ਦਾ ਪੈਸਾ ਨਹੀਂ ਕੱਟਿਆ, ਕੋਈ ਕਿਸੇ ਗੱਲ ਦਾ ਪੈਸਾ ਨਹੀਂ ਕੱਟਿਆ ਕਿਸੇ ਦਾ।
ਬਹੁਤ ਸੋਹਣੀ ਬਾਜੀ।